ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਉਹ ਆਦਮੀ ਆਪਣੇ ਜੀਵਨ ਦੇ ਦੁੱਖਾਂ ਤੋਂ ਬੜਾ ਪਰੇਸ਼ਾਨ ਰਹਿੰਦਾ ਸੀ। ਜਦੋਂ ਵੀ ਉਹ ਕੋਈ ਕੰਮ ਕਰਨ ਜਾਂਦਾ ਤਾਂ ਉਸ ਦਾ ਉਹ ਕੰਮ ਪੂਰਾ ਹੁੰਦੇ ਹੁੰਦੇ ਰਹਿ ਜਾਂਦਾ। ਆਖਰੀ ਪਲਾਂ ਵਿੱਚ ਉਸ ਨੂੰ ਸਿਰਫ ਅਸਫਲਤਾ ਹੀ ਮਿਲਦੀ। ਕਦੇ ਉਹ ਆਪਣੀ ਮਿਹਨਤ ਨੂੰ ਲੈ ਕੇ ਪਰੇਸ਼ਾਨ ਰਹਿੰਦਾ, ਕਦੇ ਉਸ ਦੇ ਪਰਿਵਾਰ ਵਿੱਚ ਕੋਈ ਘਟਨਾ ਵਾਪਰ ਜਾਂਦੀ। ਉਹ ਆਪਣੇ ਜੀਵਨ ਦੇ ਦੁੱਖਾਂ ਤੋਂ ਤੰਗ ਆ ਚੁੱਕਾ ਸੀ। ਇੱਕ ਦਿਨ ਉਹ ਆਪਣੇ ਘਰ ਦੇ ਦਰਵਾਜ਼ੇ ਤੇ ਬੈਠਾ ਕੁਝ ਸੋਚ ਰਿਹਾ ਸੀ। ਉਦੋਂ ਹੀ ਚਿੜੀਆਂ ਦਾ ਇੱਕ ਝੁੰਡ ਉਸ ਦੇ ਦਰਵਾਜ਼ੇ ਤੇ ਆਇਆ। ਉਹ ਪਹਿਲਾਂ ਹੀ ਪਰੇਸ਼ਾਨ ਸੀ। ਚਿੜੀਆਂ ਨੂੰ ਦੇਖ ਕੇ ਉਸ ਨੇ ਉਹਨਾਂ ਨੂੰ ਭਜਾਉਣਾ ਸ਼ੁਰੂ ਕਰ ਦਿੱਤਾ। ਸਾਰੀਆਂ ਚਿੜੀਆਂ ਉਸ ਦੇ ਦਰਵਾਜ਼ੇ ਤੋਂ ਦੂਰ ਹੋ ਗਈਆਂ। ਵੈਸੇ ਵੀ ਉਸ ਵਿਅਕਤੀ ਦੀ ਇੱਕ ਆਦਤ ਸੀ ਕਿ ਜਦੋਂ ਵੀ ਉਹ ਕਿਸੇ ਜਾਨਵਰ ਨੂੰ ਆਪਣੇ ਘਰ ਦੇ ਆਸ-ਪਾਸ ਦੇਖਦਾ ਤਾਂ ਉਸ ਨੂੰ ਝਿੜਕ ਕੇ ਭਜਾਉਣਾ ਸ਼ੁਰੂ ਕਰ ਦਿੰਦਾ। ਸਾਧੂਆਂ ਸੰਤਾਂ ਨੂੰ ਦੇਖ ਕੇ ਉਹ ਕਦੇ ਵੀ ਉਹਨਾਂ ਨੂੰ ਨਮਸਕਾਰ ਨਹੀਂ ਕਰਦਾ ਸੀ, ਸਗੋਂ ਮੂੰਹ ਮੋੜ ਕੇ ਉੱਥੋਂ ਚਲਾ ਜਾਂਦਾ। ਸੋ ਸਮਾਂ ਆਪਣੀ ਰਫ਼ਤਾਰ ਨਾਲ ਬੀਤਿਆ। ਆਖਰਕਾਰ ਲਗਾਤਾਰ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਜਦੋਂ ਉਸ ਦਾ ਹੌਸਲਾ ਟੁੱਟ ਗਿਆ ਤਾਂ ਇੱਕ ਦਿਨ ਉਸ ਨੇ ਫੈਸਲਾ ਕਰ ਲਿਆ ਕਿ ਉਹ ਇਸ ਜੀਵਨ ਨੂੰ ਖਤਮ ਕਰ ਲਵੇਗਾ। ਆਪਣਾ ਘਰ ਛੱਡ ਕੇ ਉਹ ਪਿੰਡ ਤੋਂ ਬਾਹਰ ਚਲਾ ਗਿਆ ਤੇ ਨਦੀ ਨੂੰ ਦੇਖਦੇ ਹੀ ਉਸ ਨੇ ਉਸ ਵਿੱਚ ਛਾਲ ਮਾਰ ਦਿੱਤੀ। ਅਚਾਨਕ ਦੋ ਜਵਾਨ ਸੰਨਿਆਸੀਆਂ ਨੇ ਉਸ ਨੂੰ ਨਦੀ ਦੇ ਪਾਣੀ ਵਿੱਚੋਂ ਬਾਹਰ ਕੱਢ ਲਿਆ। ਦਰਅਸਲ ਜਦੋਂ ਉਹ ਨਦੀ ਵਿੱਚ ਛਾਲ ਮਾਰ ਰਿਹਾ ਸੀ ਤਾਂ ਉੱਥੇ ਇੱਕ ਸੰਨਿਆਸੀ ਤੇ ਉਸ ਦੇ ਦੋ ਚੇਲੇ ਬੈਠੇ ਸੀ। ਆਦਮੀ ਨੂੰ ਨਦੀ ਵਿੱਚ ਛਾਲ ਮਾਰਦਾ ਦੇਖ ਕੇ ਸੰਨਿਆਸੀ ਨੇ ਆਪਣੇ ਚੇਲਿਆਂ ਨੂੰ ਹੁਕਮ ਦਿੱਤਾ ਤੇ ਆਦਮੀ ਨੂੰ ਪਾਣੀ ਵਿੱਚੋਂ ਬਾਹਰ ਕੱਢ ਲਿਆ। ਨਦੀ ਵਿੱਚੋਂ ਬਾਹਰ ਨਿਕਲਦੇ ਉਹ ਆਦਮੀ ਸੰਨਿਆਸੀ ਉੱਪਰ ਰੌਲਾ ਪਾਉਣ ਲੱਗਾ ਕਿ ਤੁਸੀਂ ਮੇਰੀ ਜਾਨ ਕਿਉਂ ਬਚਾਈ? ਮੈਂ ਜੀਵਤ ਨਹੀਂ ਰਹਿਣਾ ਚਾਹੁੰਦਾ, ਮੈਂ ਮਰਨਾ ਹੀ ਚਾਹੁੰਦਾ। ਸਾਧੂ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਹ ਜੀਵਨ ਬਹੁਤ ਕੀਮਤੀ ਹੈ, ਤੂੰ ਇਸ ਨੂੰ ਇਸ ਤਰ੍ਹਾਂ ਕਿਉਂ ਬਰਬਾਦ ਕਰ ਰਿਹਾ ਹੈ? ਆਖਰਕਾਰ ਜਦੋਂ ਸਮਾਂ ਪੂਰਾ ਹੋ ਜਾਵੇਗਾ ਉਦੋਂ ਤੈਨੂੰ ਇਸ ਧਰਤੀ ਨੂੰ ਛੱਡਣਾ ਹੀ ਪਵੇਗਾ। ਵਿਅਕਤੀ ਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਤੰਗ ਆ ਚੁੱਕਾ, ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰਾ ਚੰਗਾ ਸਮਾਂ ਆਖਰ ਕਦੋਂ ਸ਼ੁਰੂ ਹੋਵੇਗਾ। ਮੇਰੀ ਜ਼ਿੰਦਗੀ ਵਿੱਚ ਸਭ ਕੁਝ ਬੁਰਾ ਹੀ ਵਾਪਰਦਾ ਹੈ, ਮੈਂ ਬਹੁਤ ਕੋਸ਼ਿਸ਼ ਕਰਦਾ ਫਿਰ ਵੀ ਸਫਲਤਾ ਨਹੀਂ ਮਿਲਦੀ। ਸਾਧੂ ਨੇ ਕਿਹਾ ਕਿ ਮੈਂ ਤੇਰੀ ਮਦਦ ਕਰਾਂਗਾ। ਸਭ ਤੋਂ ਪਹਿਲਾਂ ਆਤਮ ਹੱਤਿਆ ਕਰਨ ਦੀ ਸੋਚ ਆਪਣੇ ਦਿਮਾਗ ਵਿੱਚੋਂ ਕੱਢ ਦੇ, ਕਿਉਂਕਿ ਇਹ ਸਭ ਤੋਂ ਵੱਡਾ ਪਾਪ ਹੈ। ਆਤਮ ਹੱਤਿਆ ਕਰਨ ਵਾਲੇ ਲੋਕ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਤੈਨੂੰ ਕੀ ਲੱਗਦਾ ਹੈ ਕਿ ਜੇਕਰ ਤੂੰ ਖੁਦਕੁਸ਼ੀ ਕਰ ਲਵੇਂਗਾ ਤਾਂ ਤੇਰੀ ਸਮੱਸਿਆ ਖਤਮ ਹੋ ਜਾਵੇਗੀ? ਕਦੇ ਨਹੀਂ, ਸਗੋਂ ਖੁਦਕੁਸ਼ੀ ਕਰਦੇ ਤੁਸੀਂ ਕਮਜ਼ੋਰ ਹੋਣ ਦਾ ਸਬੂਤ ਦਿੰਦੇ ਹੋ। ਤਦ ਉਸ ਵਿਅਕਤੀ ਨੇ ਕਿਹਾ ਕਿ ਹੇ ਪ੍ਰਮਾਤਮਾ, ਤੁਸੀਂ ਬਹੁਤ ਗਿਆਨਵਾਨ ਜਾਪਦੇ ਹੋ, ਕਿਰਪਾ ਕਰਕੇ ਮੈਨੂੰ ਕੋਈ ਰਾਸਤਾ ਦਿਖਾਓ, ਮੈਨੂੰ ਦੱਸੋ ਕਿ ਮੇਰਾ ਚੰਗਾ ਸਮਾਂ ਕਦ ਆਵੇਗਾ। ਸਾਧੂ ਨੇ ਕਿਹਾ ਕਿ ਮੈਂ ਤੇਰੀ ਮਦਦ ਜ਼ਰੂਰ ਕਰਾਂਗਾ ਕਿ ਆਖਿਰ ਚੰਗਾ ਸਮਾਂ ਆਉਣ ਦੇ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਮੇਰੇ ਕੁਝ ਕੰਮ ਕਰਨੇ ਪੈਣਗੇ। ਮੈਂ ਜਿਵੇਂ-ਜਿਵੇਂ ਤੁਹਾਨੂੰ ਕਹਾਂਗਾ ਤੈਨੂੰ ਮੇਰੀ ਗੱਲ ਮੰਨਣੀ ਪਵੇਗੀ। ਉਸ ਵਿਅਕਤੀ ਨੇ ਕਿਹਾ ਕਿ ਤੁਸੀਂ ਜੋ ਵੀ ਕਹੋਗੇ ਮੈਂ ਸਭ ਕੁਝ ਸਵੀਕਾਰ ਕਰਾਂਗਾ, ਬਸ ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੀ ਜ਼ਿੰਦਗੀ ਵਿੱਚ ਚੰਗਾ ਸਮਾਂ ਕਦੋਂ ਆਵੇਗਾ ਤੇ ਇਸ ਦੇ ਕੀ ਕੀ ਸੰਕੇਤ ਨੇ। ਸਾਧੂ ਨੇ ਕਿਹਾ, ਪਹਿਲਾਂ ਮੇਰੀ ਗੱਲ ਸੁਣ ਕਿ ਜੇਕਰ ਤੂੰ ਚਾਹੁੰਦਾ ਹੈ ਕਿ ਤੇਰਾ ਚੰਗਾ ਸਮਾਂ ਜਲਦੀ ਆ ਜਾਵੇ ਤਾਂ ਹਰ ਰੋਜ਼ ਚਿੜੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦੇ। ਉਹ ਆਦਮੀ ਥੋੜਾ ਹੈਰਾਨ ਹੋਇਆ ਤੇ ਮੂੰਹ ਜਿਹਾ ਬਣਾ ਕੇ ਬੋਲਿਆ ਕਿ ਇਹ ਕਿਹੋ ਜਿਹਾ ਕੰਮ ਹੈ, ਮੈਨੂੰ ਤਾਂ ਚਿੜੀਆਂ ਪਸੰਦ ਹੀ ਨਹੀਂ, ਜੇ ਉਹ ਮੇਰੇ ਦਰਵਾਜ਼ੇ ਤੇ ਆਉਂਦੀਆਂ ਵੀ ਨੇ ਤਾਂ ਮੈਂ ਉਹਨਾਂ ਨੂੰ ਭਜਾ ਦਿੰਨਾ। ਤਾਂ ਸਾਧੂ ਨੇ ਕਿਹਾ, ਤੂੰ ਚੰਗੇ ਸਮੇਂ ਦੇ ਸੰਕੇਤ ਦਾ ਸਵਾਗਤ ਇਸ ਤਰ੍ਹਾਂ ਕਰਦਾ ਹੈ? ਵਿਅਕਤੀ ਹੈਰਾਨ ਹੋ ਕੇ ਬੋਲਿਆ ਕਿ ਪੰਛੀਆਂ ਦਾ ਚੰਗੇ ਸਮੇਂ ਨਾਲ ਕੀ ਲੈਣਾ ਦੇਣਾ? ਤਾਂ ਸੰਨਿਆਸੀ ਨੇ ਕਿਹਾ, ਜਾ ਪਹਿਲਾਂ ਇਹ ਕੰਮ ਕਰਕੇ ਆ, ਜਦੋਂ ਵੀ ਚਿੜੀਆਂ ਦੁਆਰ ਤੇ ਆਉਣ ਉਹਨਾਂ ਨੂੰ ਦਾਣੇ ਪਾ ਤੇ ਇੱਕ ਹਫ਼ਤੇ ਬਾਅਦ ਮੈਨੂੰ ਇੱਥੇ ਹੀ ਮਿਲ ਲਵੀਂ। ਉਸ ਵਿਅਕਤੀ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਹ ਸਾਧੂ ਦੀ ਸਲਾਹ ਮੰਨ ਕੇ ਘਰ ਵਾਪਸ ਚਲਾ ਗਿਆ। ਹੁਣ ਜਦੋਂ ਵੀ ਚਿੜੀਆਂ ਉਸ ਦੇ ਦਰਵਾਜ਼ੇ ਤੇ ਆਉਂਦੀਆਂ ਤਾਂ ਉਹਨਾਂ ਨੂੰ ਉਹ ਦਾਣੇ ਪਾ ਦਿੰਦਾ। ਸੋ ਇੱਕ ਹਫ਼ਤੇ ਵਿੱਚ ਉਹਨੂੰ ਮਹਿਸੂਸ ਹੋਣ ਲੱਗਾ ਕਿ ਉਸ ਨੂੰ ਕੋਈ ਚੰਗੀ ਖਬਰ ਮਿਲ ਰਹੀ ਹੈ, ਸ਼ਾਇਦ ਹੁਣ ਉਸ ਦੀ ਜ਼ਿੰਦਗੀ ਬਦਲਣ ਵਾਲੀ ਹੈ। ਉਸ ਦੀ ਸੋਚ ਵਿੱਚ ਕੁਝ ਬਦਲਾਅ ਆਉਣ ਲੱਗੇ। ਇੱਕ ਹਫ਼ਤੇ ਬਾਅਦ ਜਦੋਂ ਉਹ ਸਾਧੂ ਨੂੰ ਮਿਲਿਆ, ਉਸ ਨੇ ਕਿਹਾ ਕਿ ਉਸ ਨੇ ਚਿੜੀਆਂ ਨੂੰ ਦਾਣੇ ਦੇਣਾ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਉਸ ਨੂੰ ਕੁਝ ਚੰਗੀਆਂ ਖਬਰਾਂ ਵੀ ਮਿਲਣ ਲੱਗੀਆਂ ਨੇ। ਸੰਨਿਆਸੀ ਨੇ ਉਸ ਵਿਅਕਤੀ ਨੂੰ ਸਮਝਾਇਆ ਕਿ ਕਈ ਵਾਰ ਲੋਕ ਆਪਣੇ ਦੁੱਖਾਂ ਤੇ ਗੁੱਸੇ ਵਿੱਚ ਉਹਨਾਂ ਦੇ ਜੀਵਨ ਵਿੱਚ ਆਉਣ ਵਾਲੇ ਚੰਗੇ ਸੰਕੇਤਾਂ ਨੂੰ ਦੂਰ ਕਰ ਦਿੰਦੇ ਨੇ। ਜ਼ਿੰਦਗੀ ਵਿੱਚ ਕੁਝ ਅਣਕਿਆਸੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਪ੍ਰਭਾਵ ਇਹ ਦਰਸਾਉਂਦਾ ਹੈ ਕਿ ਜ਼ਿੰਦਗੀ ਵਿੱਚ ਚੰਗਾ ਸਮਾਂ ਜਲਦੀ ਆਉਣ ਵਾਲਾ ਹੈ। ਆਦਮੀ ਨੇ ਕਿਹਾ ਕਿ ਮਹਾਤਮਾ ਜੀ, ਕਿਰਪਾ ਕਰਕੇ ਮੈਨੂੰ ਚੰਗੇ ਸਮੇਂ ਦੀਆਂ ਨਿਸ਼ਾਨੀਆਂ ਦੱਸੋ, ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ? ਮਹਾਤਮਾ ਦੱਸਣ ਲੱਗੇ ਕਿ ਪਹਿਲਾਂ ਦਰਵਾਜ਼ੇ ਤੇ ਚਿੜੀਆਂ ਆਦਿ ਦਾ ਆਉਣਾ। ਇੱਕ ਹਫ਼ਤੇ ਤੱਕ ਚਿੜੀਆਂ ਨੂੰ ਦਾਣੇ ਦੇਣ ਤੋਂ ਬਾਅਦ ਤੂੰ ਸਮਝ ਗਿਆ ਹੋਵੇਂਗਾ ਕਿ ਉਹਨਾਂ ਦਾ ਸਾਡੀ ਜ਼ਿੰਦਗੀ ਵਿੱਚ ਕਿੰਨਾ ਜ਼ਿਆਦਾ ਮਹੱਤਵ ਹੈ। ਦਰਅਸਲ ਪੰਛੀ ਵੀ ਰੱਬ ਦੇ ਪਿਆਰੇ ਹੁੰਦੇ ਨੇ। ਇਹ ਛੋਟੇ ਜੀਅ ਬਹੁਤ ਮਾਸੂਮ ਹੁੰਦੇ ਨੇ। ਜਦੋਂ ਵੀ ਜ਼ਿੰਦਗੀ ਵਿੱਚ ਕੁਝ ਚੰਗਾ ਹੋਣ ਵਾਲਾ ਹੁੰਦਾ ਹੈ ਤਾਂ ਪਰਮਾਤਮਾ ਉਹਨਾਂ ਨੂੰ ਮਨੁੱਖ ਦੇ ਬੂਹੇ ਤੇ ਸੰਦੇਸ਼ ਵਾਹਕ ਵਜੋਂ ਭੇਜਦਾ ਹੈ। ਜੇਕਰ ਇਨਸਾਨ ਉਹਨਾਂ ਦਾ ਸਵਾਗਤ ਚੰਗੀ ਤਰ੍ਹਾਂ ਕਰਦੇ ਨੇ ਤੇ ਉਹਨਾਂ ਨੂੰ ਦਾਣਾ ਪਾਣੀ ਦਿੰਦੇ ਨੇ ਤਾਂ ਚੰਗਾ ਸਮਾਂ ਜਲਦੀ ਆ ਜਾਂਦਾ ਹੈ, ਪਰ ਜੇਕਰ ਇਨਸਾਨ ਉਹਨਾਂ ਨਾਲ ਮਾੜਾ ਵਰਤਾਓ ਕਰਦਾ ਹੈ ਤਾਂ ਚੰਗਾ ਸਮਾਂ ਵੀ ਦੂਰ ਚਲਾ ਜਾਂਦਾ ਹੈ। ਇਸ ਲਈ ਜਦੋਂ ਵੀ ਚਿੜੀਆਂ ਦਰਵਾਜ਼ੇ ਤੇ ਆਉਣ ਤਾਂ ਉਹਨਾਂ ਦਾ ਹਮੇਸ਼ਾ ਸਵਾਗਤ ਕਰਨਾ ਚਾਹੀਦਾ ਹੈ। ਦੂਸਰਾ ਸੰਕੇਤ ਦੱਸਦੇ ਸਾਧੂ ਨੇ ਕਿਹਾ ਕਿ ਗਾਂ ਦਾ ਦਰਵਾਜ਼ੇ ਉੱਪਰ ਆਉਣਾ। ਗਾਂ ਇੱਕ ਇਹੋ ਜਿਹਾ ਜਾਨਵਰ ਹੈ ਜੋ ਕਿ ਸਾਨੂੰ ਦੁੱਧ ਦਿੰਦੀ ਹੈ। ਦੇਵਤੇ ਇਸ ਦੁੱਧ ਨੂੰ ਅੰਮ੍ਰਿਤ ਸਮਾਨ ਸਮਝਦੇ ਨੇ। ਵੇਦਾਂ ਤੇ ਗ੍ਰੰਥਾਂ ਵਿੱਚ ਵੀ ਗਊਆਂ ਦੀ ਪੂਜਾ ਕਰਨ ਦਾ ਵਿਧਾਨ ਹੈ। ਕਿਹਾ ਜਾਂਦਾ ਹੈ ਜਦੋਂ ਵੀ ਘਰ ਵਿੱਚ ਰੋਟੀ ਬਣਾਈ ਜਾਵੇ ਤਾਂ ਪਹਿਲੀ ਰੋਟੀ ਗਾਂ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਜਦੋਂ ਵੀ ਘਰ ਦੇ ਆਲੇ ਦੁਆਲੇ ਕੋਈ ਗਾਂ ਦਿਖਾਈ ਦੇਵੇ ਤਾਂ ਉਸ ਨੂੰ ਸ਼ੁਭ ਸੰਕੇਤ ਸਮਝ ਕੇ ਰੋਟੀ ਜ਼ਰੂਰ ਖਵਾਈ ਜਾਵੇ। ਗਊ ਪਰਮਾਤਮਾ ਨੂੰ ਪਿਆਰੀ ਹੁੰਦੀ ਹੈ। ਜਿਹੜੇ ਲੋਕ ਵੀ ਗਊਆਂ ਦੀ ਤਨ ਮਨ ਨਾਲ ਸੇਵਾ ਕਰਦੇ ਨੇ, ਪਰਮਾਤਮਾ ਉਹਨਾਂ ਦੇ ਹਮੇਸ਼ਾ ਪ੍ਰਸੰਨ ਰਹਿੰਦੇ ਨੇ। ਗਾਵਾਂ ਨੂੰ ਕਦੇ ਵੀ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਇਸ ਦੀ ਬਜਾਏ ਉਹਨਾਂ ਨੂੰ ਰੱਬ ਦਾ ਸੰਕੇਤ ਸਮਝਦੇ ਹੋਏ ਹਮੇਸ਼ਾ ਉਹਨਾਂ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਤੀਸਰਾ ਸੰਕੇਤ, ਸੁਪਨੇ 'ਚ ਪੂਰਵ ਨੂੰ ਦੇਖਣਾ। ਜੇਕਰ ਤੁਸੀਂ ਕਦੇ ਸੁਪਨੇ ਵਿੱਚ ਆਪਣੇ ਪੂਰਵਜ ਦੇਖਦੇ ਹੋ ਤਾਂ ਇਸ ਨੂੰ ਵੀ ਸ਼ੁਭ ਸੰਕੇਤ ਮੰਨਣਾ ਚਾਹੀਦਾ ਹੈ। ਸਾਡੇ ਪੁਰਖੇ ਭਲਾਂ ਹੀ ਸਾਡੇ ਤੋਂ ਦੂਰ ਹੁੰਦੇ ਨੇ, ਪਰ ਕਿਸੇ ਨਾ ਕਿਸੇ ਪ੍ਰਕਾਰ ਨਾਲ ਉਹ ਸਾਡੇ ਨਾਲ ਜੁੜੇ ਹੁੰਦੇ ਨੇ। ਉਹਨਾਂ ਦਾ ਸੁਪਨੇ ਵਿੱਚ ਆਉਣਾ ਚੰਗੇ ਸਮੇਂ ਦੀ ਨਿਸ਼ਾਨੀ ਹੁੰਦੀ ਹੈ। ਉਹ ਸਾਨੂੰ ਆਉਣ ਵਾਲੇ ਚੰਗੇ ਸਮੇਂ ਲਈ ਸੁਨੇਹਾ ਦੇਣ ਲਈ ਆਉਂਦੇ ਨੇ। ਇਸ ਲਈ ਜਦੋਂ ਵੀ ਸੁਪਨੇ ਵਿੱਚ ਆਪਣੇ ਪੁਰਖਿਆਂ ਨੂੰ ਦੇਖੋ ਤਾਂ ਉਸ ਨੂੰ ਬੁਰਾ ਨਹੀਂ ਸਮਝਣਾ ਚਾਹੀਦਾ, ਸਗੋਂ ਚੰਗਾ ਸਮਝ ਕੇ ਮਨ ਨੂੰ ਖੁਸ਼ ਰੱਖਣਾ ਚਾਹੀਦਾ ਹੈ। ਆਪਣੇ ਪੁਰਖਿਆਂ ਪ੍ਰਤੀ ਹਮੇਸ਼ਾ ਨਤਮਸਤਕ ਰਹਿਣਾ ਚਾਹੀਦਾ ਹੈ ਤੇ ਉਹਨਾਂ ਨੂੰ ਰੱਬ ਸਮਝ ਕੇ ਰੋਜ਼ਾਨਾ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਚੌਥਾ ਸੰਕੇਤ ਹੈ ਕਿ ਪਾਠ ਸਿਮਰਨ ਕਰਦੇ ਅੱਖਾਂ ਵਿੱਚ ਹੰਝੂ ਆਉਣਾ। ਆਮ ਤੌਰ ਤੇ ਪਾਠ ਕਰਨਾ ਰੋਜ਼ਾਨਾ ਕਰਮ ਹੈ, ਇਹ ਰੋਜ਼ਾਨਾ ਕੀਤਾ ਜਾਣਾ ਚਾਹੀਦਾ ਹੈ, ਪਰ ਕੁਝ ਲੋਕ ਭਗਤੀ ਭਾਵ ਵਿੱਚ ਇੰਨੇ ਮਗਨ ਹੋ ਜਾਂਦੇ ਨੇ ਕਿ ਪਾਠ ਕਰਦੇ ਸਮੇਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਜਾਂਦੇ ਨੇ। ਇਹ ਈਸ਼ਵਰ ਦਾ ਸਭ ਤੋਂ ਉੱਤਮ ਸੰਕੇਤ ਹੁੰਦਾ ਹੈ ਕਿ ਹੁਣ ਚੰਗੇ ਸਮੇਂ ਦੀ ਸ਼ੁਰੂਆਤ ਹੋਣ ਵਾਲੀ ਹੈ। ਜੇਕਰ ਤੁਹਾਡੇ ਨਾਲ ਵੀ ਇਹੋ ਜਿਹਾ ਕੁਝ ਹੋ ਰਿਹਾ ਹੈ ਤਾਂ ਤੁਹਾਨੂੰ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਹੈ। ਪਰਮਾਤਮਾ ਖੁਦ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ, ਇਸ ਲਈ ਉਸਨੇ ਤੁਹਾਡੇ ਦਿਲ ਨੂੰ ਸ਼ਰਧਾ ਦੀ ਇਹੋ ਜਿਹੀ ਭਾਵਨਾ ਨਾਲ ਭਰ ਦਿੱਤਾ ਹੈ ਕਿ ਜਦੋਂ ਤੁਸੀਂ ਪਾਠ ਸਿਮਰਨ ਕਰਦੇ ਹੋ ਤਾਂ ਤੁਸੀਂ ਭਾਵਨਾ ਮਹਿਸੂਸ ਕਰਦੇ ਹੋ।
ਤੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਸੋ ਇਸ ਨੂੰ ਚੰਗਾ ਸੰਕੇਤ ਮੰਨਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਇਨਸਾਨ ਨੂੰ ਰੱਬ ਦੀ ਬੰਦਗੀ ਉੱਪਰ ਜ਼ਿਆਦਾ ਮਨ ਲਗਾਉਣਾ ਚਾਹੀਦਾ ਹੈ। ਪੰਜਵਾਂ ਸੰਕੇਤ, ਔਖੇ ਸਮੇਂ ਵਿੱਚ ਸਾਧੂ ਸੰਤਾਂ ਦੇ ਦਰਸ਼ਨ। ਜੇਕਰ ਜੀਵਨ ਵਿੱਚ ਕਦੇ ਮੁਸ਼ਕਲਾਂ ਭਰਿਆ ਸਮਾਂ ਹੋਵੇ, ਕਿਸੇ ਸਾਧੂ ਸੰਤ ਦੇ ਦਰਸ਼ਨ ਹੋ ਰਹੇ ਹੋਣ, ਤਾਂ ਇਸ ਨੂੰ ਸਮੇਂ ਦਾ ਸ਼ੁਭ ਸੰਕੇਤ ਮੰਨਣਾ ਚਾਹੀਦਾ ਹੈ। ਪਹੁੰਚੀਆਂ ਹੋਈਆਂ ਰੂਹਾਂ ਸਾਧੂ ਸੰਤ ਬਹੁਤ ਹੀ ਪ੍ਰਤਾਪੀ ਹੁੰਦੇ ਨੇ ਤੇ ਉਹਨਾਂ ਦਾ ਰੱਬ ਨਾਲ ਡੂੰਘਾ ਸੰਬੰਧ ਹੁੰਦਾ ਹੈ। ਉਹ ਰੱਬ ਦੇ ਪ੍ਰਤੀਨਿਧੀ ਵਜੋਂ ਕੰਮ ਕਰਦੇ ਨੇ। ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਮੱਥਾ ਟੇਕਣਾ ਚਾਹੀਦਾ ਹੈ। ਉਹਨਾਂ ਨੂੰ ਭੋਜਨ ਆਦਿ ਪ੍ਰਦਾਨ ਕਰਕੇ ਉਹਨਾਂ ਦੇ ਅੱਗੇ ਨਿਮਰ ਰਹਿਣਾ ਚਾਹੀਦਾ ਹੈ। ਜਦੋਂ ਵੀ ਤੁਸੀਂ ਉਹਨਾਂ ਨੂੰ ਦੇਖੋ ਤਾਂ ਹਮੇਸ਼ਾ ਪ੍ਰਣਾਮ ਕਰੋ। ਉਹਨਾਂ ਦੇ ਪ੍ਰਤੀ ਇਹ ਨਿਰਮਤਾ ਤੁਹਾਡਾ ਚੰਗਾ ਸਮਾਂ ਜਲਦੀ ਲਿਆਉਂਦੀ ਹੈ। ਔਖਾ ਸਮਾਂ ਸਦਾ ਨਹੀਂ ਰਹਿੰਦਾ ਤੇ ਸਾਧੂ ਸੰਤਾਂ ਦੇ ਦਰਸ਼ਨ ਔਖੇ ਸਮੇਂ ਨੂੰ ਪਾਰ ਕਰਨ ਵਿੱਚ ਸਾਡੀ ਮਦਦ ਕਰਦੇ ਨੇ। ਇਸ ਲਈ ਜਦੋਂ ਵੀ ਸਾਧੂ ਸੰਤਾਂ ਦੇ ਦਰਸ਼ਨ ਹੋਣ ਤਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ। ਅਗਲਾ ਸੰਕੇਤ ਹੈ ਅਚਾਨਕ ਰਸਤੇ ਮਿਲਣਾ। ਕਈ ਵਾਰ ਬੰਦਾ ਜਦੋਂ ਮੁਸੀਬਤ ਵਿੱਚ ਹੁੰਦਾ ਹੈ ਤਾਂ ਉਹਨੂੰ ਕੋਈ ਰਸਤਾ ਨਹੀਂ ਲੱਭਦਾ, ਪਰ ਜਦੋਂ ਉਹ ਪਾਠ ਸਿਮਰਨ ਕਰਦੇ ਨੇ ਜਾਂ ਨੇਕ ਕੰਮ ਕਰਦੇ ਨੇ ਤਾਂ ਵਾਹਿਗੁਰੂ ਉਹਨਾਂ ਨੂੰ ਜ਼ਰੂਰ ਰਾਹ ਦਿਖਾ ਦਿੰਦਾ ਹੈ। ਮੰਨ ਲਓ ਜੇਕਰ ਤੁਸੀਂ ਕਿਸੇ ਮੁਸੀਬਤ ਵਿੱਚ ਹੋ ਤੇ ਅਚਾਨਕ ਤੁਹਾਡੇ ਦਿਮਾਗ ਵਿੱਚ ਕੋਈ ਗੱਲ ਆਉਂਦੀ ਹੈ ਕਿ ਸ਼ਾਇਦ ਇਸ ਨਾਲ ਮੇਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ, ਤਾਂ ਉਸ ਨੂੰ ਤੁਰੰਤ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜੇਕਰ ਤੁਹਾਡੇ ਦਿਮਾਗ ਵਿੱਚ ਉਹ ਵਿਚਾਰ ਆਇਆ ਹੈ ਤਾਂ ਇਸ ਦੇ ਪਿੱਛੇ ਵੀ ਰੱਬ ਦੀਆਂ ਸ਼ਕਤੀਆਂ ਨੇ ਜੋ ਤੁਹਾਨੂੰ ਮਦਦ ਕਰ ਰਹੀਆਂ ਨੇ, ਤਾਂ ਜੋ ਤੁਸੀਂ ਕਿਸੇ ਹੱਲ ਤੱਕ ਜਲਦੀ ਪਹੁੰਚ ਸਕੋ। ਇਸ ਲਈ ਕਿਸੇ ਵੀ ਪਰੇਸ਼ਾਨੀ ਦੇ ਸਮੇਂ ਮਨ ਵਿੱਚ ਸਭ ਤੋਂ ਪਹਿਲਾਂ ਕੋਈ ਹੱਲ ਦਾ ਵਿਚਾਰ ਆ ਰਿਹਾ ਹੈ, ਉਸ ਨੂੰ ਤੁਰੰਤ ਕਰ ਲੈਣਾ ਚਾਹੀਦਾ ਹੈ। ਇਹੋ ਜਿਹਾ ਕਰਨ ਨਾਲ ਤੁਹਾਡਾ ਚੰਗਾ ਸਮਾਂ ਜਲਦੀ ਸ਼ੁਰੂ ਹੁੰਦਾ ਹੈ। ਸੋ ਸੰਨਿਆਸੀ ਦੀਆਂ ਇਹ ਗੱਲਾਂ ਸੁਣ ਕੇ ਉਹ ਆਦਮੀ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਕਹਿਣ ਲੱਗਾ ਕਿ ਤੁਸੀਂ ਮੇਰੀ ਜਾਨ ਬਚਾਈ ਹੈ, ਜੇ ਤੁਸੀਂ ਨਾ ਹੁੰਦੇ ਤਾਂ ਮੈਂ ਅੱਜ ਜਿੰਦਾ ਨਾ ਹੁੰਦਾ। ਸੋ ਮੈਂ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਜ਼ਿੰਦਗੀ ਵਿੱਚ ਜੋ ਵੀ ਮੁਸ਼ਕਲ ਆਵੇਗੀ ਮੈਂ ਉਸ ਦਾ ਦਲੇਰੀ ਨਾਲ ਸਾਹਮਣਾ ਕਰਾਂਗਾ ਤੇ ਮੈਂ ਇਹਨਾਂ ਸ਼ੁਭ ਸੰਕੇਤਾਂ ਦਾ ਵੀ ਸਵਾਗਤ ਕਰਾਂਗਾ। ਮੈਂ ਕਦੇ ਵੀ ਕਿਸੇ ਜਾਨਵਰ ਨੂੰ ਦੇਖ ਕੇ ਉਸ ਨੂੰ ਤਸੀਹੇ ਨਹੀਂ ਦੇਵਾਂਗਾ। ਇਸ ਤਰ੍ਹਾਂ ਸੰਨਿਆਸੀ ਨੇ ਉਸ ਵਿਅਕਤੀ ਨੂੰ ਜੀਵਨ ਦਾ ਨਵਾਂ ਮਾਰਗ ਦਿਖਾਇਆ। ਸੋ ਦੋਸਤੋ, ਉਮੀਦ ਹੈ ਕਿ ਇਸ ਕਹਾਣੀ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਵੀਡੀਓ ਨੂੰ ਆਪਣੇ ਚਾਹਣ ਵਾਲਿਆਂ ਨਾਲ ਇਸ ਨੂੰ ਸਾਂਝਾ ਜ਼ਰੂਰ ਕਰੋ। ਸੋ ਮੈਂ ਅੱਗੇ ਤੋਂ ਇਸੇ ਤਰ੍ਹਾਂ ਦੇ ਕੰਮ ਦੇ ਕਿੱਸੇ ਲਿਆਂਦਾ ਰਹਾਂਗਾ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ ਜੀ।
ਇੱਕ ਪਿੰਡ।